ਕਿੱਥੇ ਆਊ ਦੱਸ ਸਾਡਾ ਪਾਪਾ, ਨਿਆਣੇ ਮੈਨੂੰ ਨਿੱਤ ਪੁੱਛਦੇ।
ਉਹ ਤਰੀ ਢਾਬਿਆਂ ਦੀ ਲੱਗਦੀ ਸਵਾਦ ਨੀ, ਬਾਲ ਬੱਚੇ ਕਦੋਂ ਰਹਿੰਦੇ ਸਾਡੇ ਯਾਦ ਨੀ। ਤਰੀ ਢਾਬਿਆਂ ਦੀ ਲੱਗਦੀ ਸਵਾਦ ਨੀ, ਬਾਲ ਬੱਚੇ ਕਦੋਂ ਰਹਿੰਦੇ ਸਾਡੇ ਯਾਦ ਨੀ। ਮੈਂ ਤੈਨੂੰ ਘਰ ਦੀ ਸੰਭਾਤੀ ਜ਼ਿੰਮੇਵਾਰੀ, ਐ ਤੈਨੂੰ ਘਰ ਦੀ ਸੰਭਾਤੀ ਜ਼ਿੰਮੇਵਾਰੀ, ਤੂੰ ਰੱਖੀ ਹੁਣ ਗੌਰ ਬੱਲੀਏ। ਗੱਡੀ ਜੱਟ ਦੀ ਜਾਂਦੀ ਐ ਧੂੜਾਂ ਪੱਟਦੀ ਬਠਿੰਡੇ ਤੋਂ ਅਦੌਰ ਬੱਲੀਏ। ਗੱਡੀ ਜੱਟ ਦੀ ਜਾਂਦੀ ਐ ਧੂੜਾਂ ਪੱਟਦੀ ਬਠਿੰਡੇ ਤੋਂ ਅਦੌਰ ਬੱਲੀਏ।
ਵੇ ਤੂੰ ਸ਼ਾਮ ਨੂੰ ਜਦੋਂ ਸੀ ਘਰ ਆਉਂਦਾ ਹੁੰਦਾ ਸੀ ਜਦੋਂ ਵਾਹੀ ਕਰਦਾ। ਵੇ ਤੂੰ ਸ਼ਾਮ ਨੂੰ ਜਦੋਂ ਸੀ ਘਰ ਆਉਂਦਾ ਹੁੰਦਾ ਸੀ ਜਦੋਂ ਵਾਹੀ ਕਰਦਾ। ਘਰੋਂ ਗਏ ਨੂੰ ਮਹੀਨਾ ਇੱਕ ਹੋ ਗਿਆ, ਤੂੰ ਦੇਖਿਆ ਨਾ ਮੂੰਹ ਕਰਦਾ। ਘਰੋਂ ਗਏ ਘਰੋਂ ਗਏ ਨੂੰ ਮਹੀਨਾ ਇੱਕ ਹੋ ਗਿਆ, ਤੂੰ ਦੇਖਿਆ ਨਾ ਮੂੰਹ ਕਰਦਾ। ਯਾਦ ਮੱਲੋ ਮੱਲੀ ਨਿਆਣੇ ਤੇਰੇ ਲਿਆਉਂਦੇ, ਯਾਦ ਮੱਲੋ ਮੱਲੀ ਨਿਆਣੇ ਤੇਰੇ ਆਉਂਦੇ, ਵਿੱਚ ਚ ਪਿੱਛੇ ਜਦੋਂ ਰੁੱਸਦੇ। ਬੀਬੀ ਕਿੱਥੇ ਆਊ ਦੱਸ ਸਾਡਾ ਪਾਪਾ, ਨਿਆਣੇ ਮੈਨੂੰ ਨਿੱਤ ਪੁੱਛਦੇ। ਬੀਬੀ ਕਿੱਥੇ ਆਊ ਦੱਸ ਸਾਡਾ ਪਾਪਾ, ਨਿਆਣੇ ਮੈਨੂੰ ਨਿੱਤ ਪੁੱਛਦੇ।
ਐਵੇਂ ਢੱਗਿਆ ਨਾ ਰਿਹਾ ਮੱਥਾ ਮਾਰਦਾ ਨੀ, ਨਿੱਤ ਹੁਣ ਪਛਤਾਈਦਾ। ਹੁਣ ਜੇਬਾਂ ਵਿੱਚ ਸਭ ਦੇ ਨੀ ਨੋਟ ਹੈ ਨੀ, ਖਾਣਾ ਲਾਗੇ ਜਦੋਂ ਆਈਦਾ। ਹੁਣ ਜੇਬਾਂ ਵਿੱਚ ਸਭ ਦੇ ਨੀ ਨੋਟ ਹੈ ਨੀ, ਖਾਣਾ ਲਾਗੇ ਜਦੋਂ ਆਈਦਾ। ਦਿਨ ਦਿਨ ਤੀਆਂ ਵਾਂਗੂ ਲੰਘਦੇ ਨੇ ਜੱਟ ਦੇ, ਦਿਨ ਤੀਆਂ ਵਾਂਗੂ ਲੰਘਦੇ ਨੇ ਜੱਟ ਦੇ, ਨਾ ਝੂਠ ਕਹੇ ਭੌਰ ਬੱਲੀਏ। ਗੱਡੀ ਜੱਟ ਦੀ ਜਾਂਦੀ ਐ ਧੂੜਾਂ ਪੱਟਦੀ ਬਠਿੰਡੇ ਤੋਂ ਅਦੌਰ ਬੱਲੀਏ। ਗੱਡੀ ਜੱਟ ਦੀ ਜਾਂਦੀ ਐ ਧੂੜਾਂ ਪੱਟਦੀ ਬਠਿੰਡੇ ਤੋਂ ਅਦੌਰ ਬੱਲੀਏ।
ਮੈਨੂੰ ਲੱਗਿਆ ਫਿਕਰ ਤੇਰਾ ਰਹਿੰਦਾ ਜੇ ਰਾਤ ਖੁੱਲੇ ਜਾਗੇ ਮਿੱਤਰਾ। ਮੈਨੂੰ ਲੱਗਿਆ ਫਿਕਰ ਤੇਰਾ ਰਹਿੰਦਾ ਜੇ ਰਾਤ ਖੁੱਲੇ ਜਾਗੇ ਮਿੱਤਰਾ। ਗੱਡੀ ਰਾਤ ਨੂੰ ਚਲਾਉਣੀ ਨਹੀਂ ਚੰਗੀ, ਜਮਾਨਾ ਏ ਖਰਾਬ ਮਿੱਤਰਾ। ਗੱਡੀ ਰਾਤ ਨੂੰ ਚਲਾਉਣੀ ਨਹੀਂ ਚੰਗੀ, ਜਮਾਨਾ ਏ ਖਰਾਬ ਮਿੱਤਰਾ। ਗੱਡੀ ਲੋਕਲ ਚਲਾਇਆ ਕਰ ਗਿੱਲ ਤੂੰ, ਗੱਡੀ ਲੋਕਲ ਚਲਾਇਆ ਕਰ ਗਿੱਲ ਤੂੰ, ਜਮਾਨੇ ਤੇਰੇ ਜਾਣ ਸੁੱਕਦੇ। ਬੀਬੀ ਕਿੱਥੇ ਆਊ ਦੱਸ ਸਾਡਾ ਪਾਪਾ, ਨਿਆਣੇ ਮੈਨੂੰ ਨਿੱਤ ਪੁੱਛਦੇ। ਬੀਬੀ ਕਿੱਥੇ ਆਊ ਦੱਸ ਸਾਡਾ।
ਪਾਪਾ ਨਿਆਣੇ ਮੈਨੂੰ ਨਿੱਤ ਪੁੱਛਦੇ।
ਉਹ ਗੱਡੀ ਤੇਥੋਂ ਵੱਧ ਰੱਖੀ ਦੀ ਸ਼ਿੰਗਾਰ ਕੇ ਨੀ ਬੰਨ ਕੇ ਰਮਾਲ ਡੋਰੀਆਂ। ਜਦੋਂ ਹਾਰਨ ਵਜਾਉਂਦਾ ਮਹਿਤੇ ਵਾਲਾ ਨੀ ਹੋ ਕੇ ਲੈਣ ਰੰਨਾਂ ਗੋਰੀਆਂ। ਜਦੋਂ ਹਾਰਨ ਵਜਾਉਂਦਾ ਮਹਿਤੇ ਵਾਲਾ ਨੀ ਹੋ ਕੇ ਲੈਣ ਰੰਨਾਂ ਗੋਰੀਆਂ। ਜਦੋਂ ਚਮਕ ਸੋਹਣਾ ਜਾਂ ਚਮਕੀਲਾ, ਉਹ ਜਦੋਂ ਚਮਕ ਸੋਹਣਾ ਜਾਂ ਚਮਕੀਲਾ ਨੀ ਖੁਸ਼ੀ ਚੜੇ ਔਰ ਬੱਲੀਏ। ਗੱਡੀ ਜੱਟ ਦੀ ਜਾਂਦੀ ਐ ਧੂੜਾਂ ਪੱਟਦੀ ਬਠਿੰਡੇ ਤੋਂ ਇੰਦੌਰ ਬੱਲੀਏ।
ਕਦੇ ਆਊ ਦੱਸ ਸਾਡਾ ਪਾਪਾ ਨਿਆਣੇ ਮੈਨੂੰ ਨਿੱਤ ਪੁੱਛਦੇ।
ਉਹ ਗੱਡੀ ਜੱਟ ਦੀ ਜਾਂਦੀ ਐ ਧੂੜਾਂ ਪੱਟਦੀ ਬਠਿੰਡੇ ਤੋਂ ਇੰਦੌਰ ਬੱਲੀਏ।
ਬੀਬੀ ਕਿੱਥੇ ਆਊ ਦੱਸ ਸਾਡਾ ਪਾਪਾ ਨਿਆਣੇ ਮੈਨੂੰ ਨਿੱਤ ਪੁੱਛਦੇ।
ਵੈਰੀ ਗੁੱਡ।